ਭਾਰਤੀ ਫੌਜ ਦੇ ਜਵਾਨ ਦੀ ਸਰਕਾਰ ਮਾਸ਼ੀਆਂ ਵਿਖੇ ਡਿਊਟੀ ਦੇ ਦੌਰਾਨ ਬੈਰਕ ਵਿੱਚ ਜ਼ਹਿਰੀਲੇ ਸੱਪ ਦੇ ਡੰਗਣ ਕਾਰਨ ਹਾਲਾਤ ਵਿਗੜਨ ਤੇ ਗੁਰਦਾਸਪੁਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਐਮਰਜੈਂਸੀ ਵਿੱਚ ਤੈਨਾਤ ਡਾਕਟਰਾਂ ਨੇ ਹਾਲਤ ਨਾਜ਼ੁਕ ਹੋਣ ਤੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ, ਤਾਂ ਪਰਿਵਾਰ ਨੇ ਦਿਓਲ ਮਲਟੀ ਸਪੈਸ਼ਲਿਸਟ ਹਸਪਤਾਲ ਗੁਰਦਾਸਪੁਰ ਦੇ ਡਾਕਟਰਾਂ ਨਾਲ ਸੰਪਰਕ ਕੀਤਾ, ਤਾਂ ਦਿਓਲ ਹਸਪਤਾਲ ਦੇ ਡਾਕਟਰਾਂ ਦੇ ਮਹਾਰਾਸ਼ਟਰ ਦੇ ਰਹਿਣ ਵਾਲੇ ਫੌਜੀ ਜਵਾਨ ਦੀ ਸੱਪ ਦੇ ਜ਼ਹਿਰੀਲੇ ਜ਼ਹਿਰ ਨੂੰ ਟ੍ਰੀਟਮੈਂਟ ਕਰਕੇ ਉਸ ਦੀ ਜਾਨ ਬਚਾ ਦਿੱਤੀ ਗਈ। ਆਓ ਦੇਖਦੇ ਹਾਂ ਰਿਪੋਰਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਡਾਕਟਰ ਹਰਿੰਦਰ ਸਿੰਘ ਦਿਓਲ। ਔਰ ਇਹ ਜੋ ਤੁਸੀਂ ਸਵਾਲ ਪੁੱਛਿਆ ਜੀ, ਇਹਦੇ ਵਿੱਚ ਇੱਕ ਵਿਅਕਤੀ ਜੋ ਸੀਗਾ ਉਹ ਫੌਜੀ ਸੀਗਾ, ਜਿਹਦੀ ਡਿਊਟੀ ਸ਼ਿਕਾਰ ਮਾਸੀਆਂ ਕੈਂਪ ਤੇ ਸੀਗੀ ਔਰ ਉਹ ਮਹਾਰਾਸ਼ਟਰ ਦਾ ਰਹਿਣ ਵਾਲਾ ਸੀਗਾ, ਜੋ ਕਿ ਆਪਣੀ ਡਿਊਟੀ ਦੇ ਉੱਤੇ ਤੈਨਾਤ ਸੀਗਾ। ਔਰ ਜੋ ਉਹਨਾਂ ਨੇ ਹਿਸਟਰੀ ਦਿੱਤੀ ਹੈ, ਉਹਦੇ ਵਿੱਚ ਇਹ ਸੀਗਾ ਕਿ ਉਹ ਆਪਣੀ ਡਿਊਟੀ ਕਰ ਰਿਹਾ ਸੀਗਾ ਤੇ ਬੈਰਕ ਦੇ ਵਿੱਚ ਇੱਕ ਸੱਪ ਆਉਂਦਾ, ਜੋ ਕਿ ਕਾਮਨ ਕਰੈਟ ਸੀਗਾ, ਜਿਹੜੀ ਉਹਨਾਂ ਨੇ ਵੀਡੀਓ ਦਿੱਤੀ ਹੈ, ਜੋ ਕਿ ਬਹੁਤ ਜ਼ਹਿਰੀਲਾ ਸੱਪ ਹੈ, ਔਰ ਉਸ ਵਿਅਕਤੀ ਨੂੰ ਉਹ ਡੱਸ ਲੈਂਦਾ, ਜਿਹਦੇ ਕਰਕੇ ਉਹਨੂੰ ਫਿਰ ਉੱਥੋਂ ਜਦੋਂ ਡੱਸਿਆ ਗਿਆ ਤਾਂ ਉਸ ਤੋਂ ਬਾਅਦ ਉਹਨੇ ਆਪਣੇ ਨਾਲ ਦੇ ਅਫਸਰਾਂ ਨੂੰ ਦੱਸਿਆ। ਉਸ ਤੋਂ ਬਾਅਦ ਉਹ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਫਿਰ ਉਹਨਾਂ ਨੂੰ ਲਾਗੇ ਦੇ ਹਸਪੀਟਲ 'ਚ ਲੈ ਕੇ ਗਏ, ਉੱਥੇ ਉਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਨਹੀਂ ਮਿਲ ਸਕਿਆ, ਜਿਹਦੇ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਫਿਰ ਲਿਆਂਦਾ ਗਿਆ। ਔਰ ਉਹ ਜਦੋਂ ਸਿਵਲ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਜੋ ਹਿਸਟਰੀ ਉਹਨਾਂ ਨੇ ਦੱਸੀ ਆ, ਤਾਂ ਉਸ ਟਾਈਮ ਤੇ ਉਸ ਦੀ ਜਿਹੜੀ ਕੰਡੀਸ਼ਨ ਸੀ ਉਹ ਬਹੁਤ ਵਿਗੜ ਗਈ ਹੋਈ ਸੀਗੀ। ਆਲਮੋਸਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਪੇਸ਼ੈਂਟ ਜਿਹੜਾ ਕੋਲੈਪਸ ਹੋ ਗਿਆ ਹੋਇਆ ਸੀਗਾ, ਜਿਹਦਾ ਕਿ ਬੀਪੀ ਤੇ ਪਲਸ ਅਨਰਿਕਾਰਡੇਬਲ ਹੋ ਗਈ ਹੋਈ ਸੀਗੀ। ਔਰ ਉੱਥੋਂ ਦੇ ਜਿਹੜੇ ਡਾਕਟਰ ਸੀਗੇ, ਮੈਡੀਕਲ ਸਪੈਸ਼ਲਿਸਟ ਦੇ ਨਾਲ ਜੋ ਐਨਸਥੀਸੀਆ ਟੀਮ ਸੀਗੀ, ਉਹਨਾਂ ਨੇ ਇਹਦਾ ਸੀਪੀਆਰ ਕੀਤਾ, ਇਹਨੂੰ ਇੰਟੂਬੇਟ ਕੀਤਾ। ਇੰਟੂਬੇਟ ਕਰਕੇ ਉਹਨਾਂ ਨੂੰ ਸ਼ਾਇਦ ਅੰਮ੍ਰਿਤਸਰ ਵਾਸਤੇ ਰੈਫਰ ਕੀਤਾ ਸੀਗਾ ਕਿ ਤਾਂ ਕਿ ਉਹ ਫੌਜੀ ਦੀ ਜਾਨ ਬਚ ਸਕੇ। ਬਟ ਜਿਹੜੇ ਫੌਜੀ ਸੀਗੇ ਉਹ ਇਸ ਹਸਪੀਟਲ ਬਾਰੇ ਜਾਣਦੇ ਸੀਗੇ ਤੇ ਉਹਨਾਂ ਨੇ ਫਿਰ ਉਹ ਬੜੀ ਮੁਸਤੈਦੀ ਅਤੇ ਉਹਦੇ ਨਾਲ, ਹੁਸ਼ਿਆਰੀ ਨਾਲ ਪੇਸ਼ੈਂਟ ਨੂੰ ਜਲਦੀ ਜਲਦੀ ਉੱਤੇ ਐਂਬੂਲੈਂਸ 'ਚ ਪਾ ਕੇ ਇੱਥੇ ਲਿਆਂਦਾ ਤਾਂ ਕਿ ਵੈਂਟੀਲੇਟਰ ਦੀ ਸੁਵਿਧਾ ਉਹਨੂੰ ਚਾਹੀਦੀ ਸੀਗੀ। ਔਰ ਆਉਂਦਿਆਂ ਸਾਰ ਅਸੀਂ ਐਮਰਜੈਂਸੀ ਦੇ ਵਿੱਚ ਡਾਕਟਰ ਦਲਜੀਤ ਦੇ ਨਾਲ ਸਾਰਿਆਂ ਨੇ ਅਸੀਂ ਮਿਲ ਕੇ ਉਹਨੂੰ ਵੈਂਟੀਲੇਟਰ ਤੇ ਪਾਇਆ। ਵੈਂਟੀਲੇਟਰ ਤੋਂ ਪਾਉਣ ਤੋਂ ਬਾਅਦ ਉਹਨਾਂ ਨੂੰ ਜਿਹੜੇ ਏਐਸਵੀ ਹੁੰਦੇ ਆ, ਜੋ ਜ਼ਹਿਰ ਨੂੰ ਕੱਟਦੇ ਆ ਟੀਕੇ, ਉਹ ਲਗਾਏ, ਨਾਲ ਹੋਰ ਸਪੋਰਟਿਵ ਟ੍ਰੀਟਮੈਂਟ ਜਿਹੜਾ ਸ਼ੁਰੂ ਕੀਤਾ। ਔਰ 3-4 ਦਿਨ ਬਾਅਦ ਉਹਨੂੰ ਫੌਜੀ ਨੂੰ ਹੋਸ਼ ਆਉਣ ਲੱਗ ਪਈ। ਹੋਸ਼ ਆਉਣ ਤੋਂ ਬਾਅਦ ਆਪਾਂ ਵੈਂਟੀਲੇਟਰ ਤੋਂ ਉਹਨੂੰ ਆਫ ਕਰ ਦਿੱਤਾ। ਆਫ ਕਰਨ ਤੋਂ ਬਾਅਦ ਉਹਦੀ ਜਿਹੜੀ ਟਿਊਬ ਸੀ ਉਹ ਕੱਢੀ ਗਈ, ਜਿਹਦੇ ਨਾਲ ਉਹ ਹੁਣ ਉਹ ਬੋਲਚਾਲ ਵੀ ਰਿਹਾ, ਆਪਣਾ ਨਾਮ ਦੱਸ ਰਿਹਾ, ਚੱਲ ਫਿਰ ਰਿਹਾ, ਬਾਥਰੂਮ ਤੱਕ ਜਾ ਰਿਹਾ, ਜਿਹੜੀ ਕਿ ਬਹੁਤ ਵੱਡੀ ਉਪਲਬਧੀ ਹੈ। ਔਰ ਇਹਦੇ ਵਿੱਚ ਮੈਂ ਜਿਹੜੇ ਸਰਕਾਰੀ ਹਸਪੀਟਲ ਦੇ ਡਾਕਟਰ ਜਿਨ੍ਹਾਂ ਨੇ ਇਹਨੂੰ ਸਮੇਂ ਸਿਰ ਟਰੀਟ ਕੀਤਾ ਔਰ ਸਮੇਂ ਸਿਰ ਜਿਹੜਾ ਇੰਟੂਬੇਟ ਕੀਤਾ, ਉਹ ਵੀ ਇੱਕ ਬਹੁਤ ਵੱਡਾ ਜਿਹੜਾ ਸ਼ਲਾਘਾਯੋਗ ਕਦਮ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤਾਂ ਕਿ ਜੋ ਇਹਦੀ ਜਾਨ ਬਚੀ ਹੈ, ਉਹ ਇੱਕ ਛੋਟਾ ਜਿਹਾ ਪ੍ਰੋਸੀਜਰ ਸੀਗਾ ਜਿਹੜਾ ਉੱਥੇ ਹੋਣਾ ਸੀਗਾ, ਸੀਪੀਆਰ ਹੋਇਆ, ਨਾਲ ਉਹਦੀ ਇੰਟੂਬੇਸ਼ਨ ਹੋਈ, ਜਿਹਦੇ ਕਰਕੇ ਉਹਦੀ ਜਾਨ ਬਚ ਸਕੀ ਹੈ। ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਡਾਕਟਰਾਂ ਦਾ ਵੀ ਔਰ ਉਹਨਾਂ ਫੌਜੀ ਵੀਰਾਂ ਦਾ ਵੀ ਜਿਨ੍ਹਾਂ ਨੇ ਮਤਲਬ ਸਮਝ ਕਰਕੇ ਇਹ ਪੇਸ਼ੈਂਟ ਨੂੰ ਅੰਮ੍ਰਿਤਸਰ ਜਾਣ ਦੀ ਬਜਾਏ ਇਹਨਾਂ ਨੂੰ ਦਿਓਲ ਹਸਪੀਟਲ ਲੈ ਕੇ ਆਂਦਾ, ਕਿਉਂਕਿ ਅੰਮ੍ਰਿਤਸਰ ਅਗਰ ਲੈ ਕੇ ਜਾਂਦੇ ਤਾਂ ਕਿਤੇ ਨਾ ਕਿਤੇ ਉਹ ਜਿਹੜਾ ਫੌਜੀ ਸੀਗਾ ਉਹਦੀ ਜਾਨ ਜਾ ਸਕਦੀ ਸੀ, ਕਿਉਂਕਿ ਇੰਨਾ ਟਾਈਮ ਉਹਦੇ ਕੋਲ ਨਹੀਂ ਸੀਗਾ। ਔਰ ਹੁਣ ਉਹ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੈ, ਤੁਹਾਨੂੰ ਦਿਖਾਵਾਂਗੇ, ਬਿਲਕੁਲ ਸਹੀ ਉਹ ਗੱਲਾਂ ਬਾਤਾਂ ਕਰ ਰਿਹਾ। ਔਰ ਅਸੀਂ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ ਕਿ ਅਸੀਂ ਇੱਕ ਫੌਜੀ ਵੀਰ ਦੀ ਜਾਨ ਬਚਾਈ ਹੈ, ਜਿਹੜਾ ਕਿ ਸਾਡੇ ਵਾਸਤੇ, ਉਹ ਪੂਰੇ ਦੇਸ਼ ਵਾਸਤੇ ਬਾਰਡਰ ਤੇ ਖੜ ਕੇ ਜਿਹੜਾ ਆ ਉਹ ਨੌਕਰੀ ਕਰ ਰਿਹਾ, ਹਮੇਸ਼ਾ ਸਾਡੇ ਲਈ ਪਹਿਰੇਦਾਰ ਹੈ ਔਰ ਅਸੀਂ ਉਹਦੇ ਵਾਸਤੇ ਕੰਮ ਆਏ। ਇਹ ਰੱਬ ਦਾ ਬਹੁਤ ਵੱਡਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਦੀ ਜਿਹੜੀ ਜਾਨ ਬਚੀ ਹੈ।
ਕੀ ਹਾਲ ਹੈ ਅੱਗੇ ਨਾਲੋਂ? ਸਿਸਟਰ ਨੂੰ ਬੁਲਾ ਕੇ ਨਾਲ ਇੱਕ ਮਿੰਟ।
ठीक है, अच्छा लगा।
ਅੱਗੇ ਨਾਲੋਂ, ਪਹਿਲਾਂ ਨਾਲੋਂ कैसे लग रहा है?
बहुत बढ़िया लगा।
जब वहाँ थे, वहाँ हॉस्पिटल गए थे, तब क्या कंडीशन थी आपकी?
वो हॉस्पिटल पहुँचने तक मुझे पता था, उसके बाद यहाँ लाया, मुझे कुछ पता नहीं।
कोई पता नहीं।
नहीं था।
तो आप सांप ने कितने बजे आपको डसा था?
मॉर्निंग 5 बजे करीब।
5 बजे। तो फिर सिविल हॉस्पिटल गए थे आप?
सिविल हॉस्पिटल में हमारे गाड़ी से गए।
ओके।
वहाँ से फिर मेरे को उन्होंने जाने के बाद में होश था, उन्होंने क्या ट्रीटमेंट दिया वो भी मुझे पता नहीं।
ओके। और
मुझे यहाँ लाया गया, यहाँ लाने के बाद में 2-3 दिन के बाद मुझे यहाँ होश आया।
2-3 दिन के बाद आया।